ਸਤਿਗੁਰੂ ਮਹਾਰਾਜ ਕਿਰਪਾ ਕਰੇ, ਬਾਬਾ ਕਾਹਨ ਦਾਸ ਜੀ ਦੀ ਯਾਦ ਨੂੰ ਤਾਜ਼ਾ ਕਰ ਰਹੇ ਹਾਂ। ਦੁਸ਼ਮਣ ਦੇ ਕੁਹਾੜੇ ਦਾ ਦਸਤਾ ਨਾ ਕਦੇ ਵੀ ਬਣੀਏ, ਕਦੇ ਨਾ ਬਣੀਏ। ਚੰਗੇਜ਼ ਖਾਨ ਨੇ ਬੁਖਾਰਾ ਸ਼ਹਿਰ ਜਦੋਂ ਕਬਜ਼ਾ ਕਰਨਾ ਸੀ ਨਾ, ਉਹਨੇ ਹਮਲਾ ਕੀਤਾ, ਉਹ ਸਿੱਧਾ ਤਾਂ ਨਾ ਦਾਖਲ ਹੋ ਸਕਿਆ। ਜਦੋਂ ਸਿੱਧਾ ਨਾ ਦਾਖਲ ਹੋ ਸਕਿਆ, ਉਹਨੇ ਇੱਕ ਸੁਨੇਹਾ ਘੱਲਿਆ ਉੱਥੋਂ ਦੇ ਲੋਕਾਂ ਨੂੰ, ਕਹਿੰਦੇ ਜੇ ਤੁਸੀਂ ਮੇਰੀ ਗੱਲ ਮੰਨਦੇ ਹੋ, ਮੇਰੀ ਈਨ ਮੰਨਦੇ ਹੋ, ਤੁਸੀਂ ਸੁਰੱਖਿਅਤ ਹੋ। ਉੱਥੇ ਦੋ ਧੜੇ ਬਣ ਗਏ, ਇੱਕ ਉਹਦੀ ਗੱਲ ਮੰਨਣ ਵਾਲੇ, ਇੱਕ ਇਨਕਾਰ ਕਰਨ ਵਾਲੇ। ਜਿਹੜੇ ਮੰਨਣ ਵਾਲੇ ਸੀ, ਉਹਨੇ ਫਿਰ ਉਹਨਾਂ ਨੂੰ ਚਿੱਠੀ ਘੱਲੀ, ਕਹਿੰਦਾ ਜੇ ਤੁਸੀਂ ਮੇਰਾ ਸਾਥ ਦਿੰਦੇ ਹੋ, ਜਿਨ੍ਹਾਂ ਨੇ ਇਨਕਾਰ ਕੀਤਾ ਮੈਂ ਉਹਨਾਂ ਨਾਲ ਲੜਦੇ ਹੋ, ਮੈਂ ਤੁਹਾਨੂੰ ਇਹ ਸ਼ਹਿਰ ਦੇ ਮਾਲਕ ਬਣਾ ਦੂੰਗਾ। ਉੱਥੇ ਲੜਾਈ ਸ਼ੁਰੂ ਹੋ ਗਈ, ਆਪਸ ਵਿੱਚ ਕਟਾਵੱਢੀ ਸ਼ੁਰੂ ਹੋ ਗਈ ਤੇ ਚੰਗੇਜ਼ ਖਾਨ ਨੇ ਕਬਜ਼ਾ ਕਰ ਲਿਆ। ਤੇ ਕਬਜ਼ਾ ਕਰਕੇ ਜਦੋਂ ਉਹ ਲੋਕ ਜਿਹੜੇ ਇਹਦੀ ਹਾਮੀ ਭਰਦੇ ਸੀ ਨਾ, ਉਹਨਾਂ ਨੂੰ ਵੀ ਇਹਨੇ ਖਤਮ ਕਰ ਦਿੱਤਾ। ਜਦੋਂ ਖਤਮ ਕੀਤਾ, ਇਹਨੂੰ ਪੁੱਛਿਆ ਇਹਦੇ ਸਿਪਾਹੀ ਨੇ, ਸਰਦਾਰ ਜੀ ਇਹ ਕਿਉਂ ਕੀਤਾ? ਕਹਿੰਦਾ ਜੇ ਇਹ ਜਿਉਣ ਦਾ ਹੱਕ ਰੱਖਦੇ ਹੁੰਦੇ, ਜਿਉਣ ਦੇ ਹੱਕਦਾਰ ਹੁੰਦੇ, ਇਹ ਮੇਰੇ ਲਈ ਆਪਦਿਆਂ ਨਾਲ ਧੋਖਾ ਨਾ ਕਰਦੇ, ਆਪਦਿਆਂ ਨਾਲ ਨਾ ਲੜਦੇ। ਜਿਹੜੇ ਆਪਣਿਆਂ ਨੂੰ ਧੋਖਾ ਦੇ ਦੇਣ, ਉਹ ਬੇਗਾਨਿਆਂ ਨੂੰ ਲਾਜ਼ਮੀ ਧੋਖਾ ਦੇਣਗੇ। ਇਹ ਉਹਨਾਂ ਲੋਕਾਂ ਨੂੰ ਸਿੱਖਿਆ ਹੈ ਜਿਹੜੇ ਦੁਸ਼ਮਣ ਦੇ ਕੁਹਾੜੇ ਦਾ ਦਸਤਾ ਬਣ ਜਾਂਦੇ ਨੇ, ਉਹ ਨਾ ਘਾਟੇ ਰਹਿੰਦੇ ਨੇ ਤੇ ਨਾ ਘਾਟਦੇ ਰਿਹਾ ਕਰਦੇ। ਗੁਰੂ ਕਿਰਪਾ ਕਰੇ, ਗੁਰੂ ਬਖਸ਼ਿਸ਼ ਕਰੇ, ਸਾਡੇ ਵਿੱਚ ਏਕਾ, ਪਿਆਰ, ਇਤਫਾਕ ਬਣਿਆ।